ਬਠਿੰਡਾ ਦੇ ਖਾਲਸਾ ਸਕੂਲ ਵਿੱਚ ਅੱਜ ਫੇਰ ਹੋਇਆ ਹੰਗਾਮਾ। ਪੜਤਾਲੀਆ ਕਮੇਟੀ ਅਤੇ ਸਕੂਲ ਦਾ ਸਟਾਫ ਹੋਇਆ ਆਹਮਣੇ ਸਾਹਮਣੇ। ਪ੍ਰਿੰਸੀਪਲ ਨੇ ਕਿਹਾ ਇਹ ਜਾਅਲੀ ਕਮੇਟੀ ਅਤੇ ਮੈਨੇਜਮੈਂਟ ਕਮੇਟੀ ਵੱਲੋਂ ਆਈ। ਪੜਤਾਲੀਆ ਕਮੇਟੀ ਨੇ ਕਿਹਾ ਇਹ ਪ੍ਰਿੰਸੀਪਲ ਕੀਤਾ ਗਿਆ ਹੈ ਆਪਣਾ ਮੁਅੱਤਲ, ਲੇਕਿਨ ਪ੍ਰਿੰਸੀਪਲ ਨੇ ਕਿਹਾ ਇਹ ਅਧਿਕਾਰ ਇਹਨਾਂ ਕੋਲ ਨਹੀਂ, ਇਹ ਸਿਰਫ ਅਧਿਕਾਰ DEO ਦੇ ਕੋਲ। ਦੱਸਣਾ ਬਣਦਾ ਹੈ ਕਿ ਬਠਿੰਡਾ ਦੇ ਖਾਲਸਾ ਸਕੂਲ ਪਿਛਲੇ ਦਿਨਾਂ ਤੋਂ ਕਾਫੀ ਵਿਵਾਦਾਂ ਦੇ ਵਿੱਚ ਚੱਲ ਰਿਹਾ ਹੈ ਅਤੇ ਮੈਨੇਜਮੈਂਟ ਕਮੇਟੀ ਅਤੇ ਸਕੂਲ ਦਾ ਸਟਾਫ ਲੰਬੇ ਸਮੇਂ ਤੋਂ ਆਹਮਣੇ ਸਾਹਮਣੇ ਹੋ ਰਿਹਾ ਹੈ ਤੇ ਅੱਜ ਵੀ ਇਸ ਤਰ੍ਹਾਂ ਦੀ ਮਾਹੌਲ ਹੋਇਆ, ਜਿੱਥੇ ਪੜਤਾਲੀਆ ਕਮੇਟੀ ਆਪਣੀ ਪੜਤਾਲ ਕਰਨ ਦੇ ਲਈ ਪਹੁੰਚੀ ਹੋਈ ਸੀ ਤਾਂ ਉਹਨਾਂ ਨੇ ਇਲਜ਼ਾਮ ਲਗਾਇਆ ਕਿ ਸਕੂਲ ਵੱਲੋਂ ਜਿਹੜਾ ਹੈ ਪੜਤਾਲੀਆ ਕਮੇਟੀ ਨੂੰ ਗੇਟ ਨਹੀਂ ਖੋਲ੍ਹਿਆ ਗਿਆ। ਦੂਜੇ ਪਾਸੇ ਇਸ ਸੰਬੰਧੀ ਸਕੂਲ ਦੇ ਸਟਾਫ ਦੇ ਨਾਲ ਆਪਣਾ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਹਨਾਂ ਵੱਲੋਂ ਸਕੂਲ ਦਾ ਜਿਹੜਾ ਮਾਹੌਲ ਆ ਉਹ ਖਰਾਬ ਕੀਤਾ ਜਾ ਰਿਹਾ ਹੈ ਅਤੇ ਇਸ ਦੇ ਨਾਲ ਬੱਚੇ ਉਹਨਾਂ ਦੇ ਜਿਹੜੇ ਨੇ ਉਹ ਡਿਸਟਰਬ ਹੁੰਦੇ ਹਨ। ਇੱਥੇ ਸਕੂਲ ਦੇ ਅੰਦਰ ਨੇ ਜਿਹੜੇ ਆਪਣਾ ਪੇਪਰ ਚੱਲ ਰਹੇ ਸੀ, ਇਸ ਲਈ ਗੇਟ ਬੰਦ ਸੀਗਾ, ਲੇਕਿਨ ਇਹਨਾਂ ਵੱਲੋਂ ਅੰਦਰ ਆ ਕੇ ਹੰਗਾਮਾ ਕੀਤਾ ਤੇ ਇਸ ਦੇ ਨਾਲ ਬੱਚੇ ਕਾਫੀ ਡਿਸਟਰਬ ਹੋ ਰਹੇ ਹਨ। ਉਹਨਾਂ ਵੱਲੋਂ ਵਾਰ-ਵਾਰ ਜਿਹੜੀ ਹੈ ਆਪਣਾ ਇਸ ਸਕੂਲ ਦੇ ਵਿੱਚ ਪ੍ਰਬੰਧਕ ਦੀ ਮੰਗ ਜਿਹੜੀ ਹੈ ਉਹ ਆਪਣਾ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਦੋਨੇ ਧਿਰਾਂ ਹੀ ਆਪਣਾ ਸਕੂਲ ਦੇ ਗੇਟ ਦੇ ਉੱਤੇ ਧਰਨੇ ਤੇ ਬੈਠ ਗਈਆਂ। ਪਹਿਲਾਂ ਜਿਹੜਾ ਮੈਨੇਜਮੈਂਟ ਕਮੇਟੀ ਸੀ ਉਹ ਇਸੇ ਜਗ੍ਹਾ ਦੇ ਉੱਤੇ ਆ ਕੇ ਧਰਨੇ ਤੇ ਬੈਠ ਗਈ ਅਤੇ ਉਸ ਤੋਂ ਬਾਅਦ ਸਕੂਲ ਦਾ ਸਟਾਫ ਹੈ ਜਿਹੜਾ ਉਹ ਆ ਕੇ ਧਰਨੇ ਦੇ ਉੱਤੇ ਬੈਠ ਗਿਆ। ਦੋਨਾਂ ਵੱਲੋਂ ਜਿਹੜੀ ਹੈ ਇੱਕ ਦੂਜੇ ਦੇ ਉੱਤੇ ਵੱਡੇ ਵੱਡੇ ਇਲਜ਼ਾਮ ਨੇ ਜਿਹੜੇ ਉਹ ਲਗਾਏ ਗਏ ਹਨ। ਆਓ ਉਸ ਨੂੰ ਸੁਣਾਉਂਦੇ ਹਾਂ ਕੀ ਹੈ ਪੂਰਾ ਮਾਮਲਾ ਤੇ ਇਸ ਸੰਬੰਧੀ ਕੀ ਕਹਿੰਦੀ ਹੈ ਪੜਤਾਲੀਆ ਕਮੇਟੀ, ਸਕੂਲ ਦਾ ਸਟਾਫ ਅਤੇ ਇਸ ਸਕੂਲ ਦਾ ਪ੍ਰਿੰਸੀਪਲ ਜਗਤਾਰ ਸਿੰਘ ਪੂਰੇ ਮਾਮਲੇ ਨੂੰ ਲੈ ਕੇ। ਸੁਣੋ ਪੂਰੀ ਇਹਨਾਂ ਵੱਲੋਂ ਇਹ ਆਪਣਾ ਦਿੱਤੀ ਗਈ ਜਾਣਕਾਰੀ।
ਰਾਜ ਬੰਦ ਕਰੋ! ਬੰਦ ਕਰੋ! ਬੰਦ ਕਰੋ! ਗੁੰਡਾ ਰਾਜ ਬੰਦ ਕਰੋ! ਬੰਦ ਕਰੋ! ਬੰਦ ਕਰੋ! ਬੇਸ਼ਰਮੀ ਦੀ ਹੱਦ ਬੰਦ ਕਰੋ! ਬੰਦ ਕਰੋ! ਬੰਦ ਕਰੋ! ਬੇਸ਼ਰਮੀ ਦੀ ਹੱਦ ਬੰਦ ਕਰੋ! ਬੰਦ ਕਰੋ!
ਮਾਨ ਸਿੰਘ, ਪੜਤਾਲੀਆ ਕਮੇਟੀ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਚੋਂ ਮੈਂਬਰ ਲਿਆ ਗਿਆ। ਮੇਰੇ ਨਾਲ ਬਰਾੜ ਸਾਹਿਬ, ਗੁਰਚਰਨ ਸਿੰਘ, ਗੋਬਿੰਦਰ ਸਿੰਘ। ਪ੍ਰਬੰਧਕ ਕਮੇਟੀ ਨੇ ਮਤੇ ਮੁਤਾਬਕ ਸਾਡੇ ਪੜਤਾਲ ਕਮੇਟੀ ਬਣਾਈ ਹੈ ਵੀ ਜਗਤਾਰ ਸਿੰਘ ਦੀਆਂ ਜੋ ਬੇਨਿਯਮ ਧਾਂਦਲੀਆਂ ਕੀਤੀਆਂ ਹਨ ਜਾਂ ਉਹ ਸਸਪੈਂਡ ਦੌਰਾਨ ਜੇ ਕੰਮ ਕੀਤਾ, ਅੱਜ ਫਿਰ ਵੀ ਉਹ ਕੰਮ ਕਰ ਰਿਹਾ ਹੈ, ਉਹਨਾਂ ਦੀ ਪੜਤਾਲ ਕੀਤੀ ਜਾਵੇ। ਸਾਡਾ ਤਾਂ ਮਕਸਦ ਤਿੰਨ ਮੈਂਬਰ ਕਮੇਟੀ ਦਾ ਸਿਰਫ ਪੜਤਾਲ ਕਰਨ ਆਏ ਸੀ ਅੱਜ ਇੱਥੇ ਪੜਤਾਲ ਸੰਬੰਧੀ ਸਾਡਾ ਹੋਰ ਕੋਈ ਮਕਸਦ ਨਹੀਂ ਸੀ ਇੱਥੇ। ਪੜਤਾਲ ਜਦੋਂ ਕਰਨ ਆਏ, ਗੇਟ ਖੁੱਲ੍ਹਾ ਹੋਇਆ ਸੀ। ਜਦੋਂ ਅਸੀਂ ਗੇਟ ਅੰਦਰ ਐਂਟਰ, ਸਾਡੇ ਗੇਟ ਬੰਦ ਕਰ ਦਿੱਤਾ ਗਿਆ। ਗੇਟ ਬੰਦ ਕਰਨ ਤੋਂ ਬਾਅਦ ਫਿਰ ਪ੍ਰੈਸ ਦੇ ਵੀਰ ਆ ਗਏ, ਫਿਰ ਪੇਰੈਂਟਸ ਆ ਗਏ, ਫਿਰ ਜਦੋਂ ਬੱਚੇ ਸਾਰੇ ਬਾਹਰ ਕੱਢਤੇ, ਉਸ ਤੋਂ ਬਾਅਦ ਗੇਟ ਖੋਲ੍ਹਿਆ ਹੈ। ਅੱਜ ਅਸੀਂ ਆਪ ਦਾ ਸਾਰਾ ਪੜਤਾਲ ਕਮੇਟੀ ਦਾ ਲੈਟਰ ਲੈ ਕੇ ਆਏ ਹਾਂ। ਜਿਹੜੇ ਇਹਨੇ ਸਸਪੈਂਡ ਕੀਤਾ ਆ, ਕਾਰਜਕਾਰੀ ਪ੍ਰਿੰਸੀਪਲ ਜਗਤਾਰ ਸਿੰਘ ਕੁਰਸੀ ਤੇ ਬੈਠਾ ਸੀਗਾ ਉਹ ਤੇ ਕੰਮ ਕਰ ਰਿਹਾ ਸੀ। ਇਹ ਸਵਾਲ ਅਸੀਂ ਉਹਦਾ ਪੁੱਛਣੇ ਸੀਗੇ, ਸਿਰਫ ਸਾਡਾ ਤਾਂ ਇੰਨਾ ਕੁ ਕੰਮ ਸੀ।
ਸਸਪੈਂਡ ਨੇ ਇਸ ਟਾਈਮ ਉਹ?
ਸਸਪੈਂਡ ਦੀ, ਸਸਪੈਂਡ।
ਕਿਹਨੇ ਕਿਤੇ ਸਸਪੈਂਡ?
ਸਸਪੈਂਡ ਪ੍ਰਬੰਧਕ ਕਮੇਟੀ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਬਠਿੰਡਾ ਬਕਾਇਦਾ ਹੈ ਜੇ ਲੀਗਲ ਤੌਰ ਤੇ ਸੰਵਿਧਾਨ ਦੇ ਮੁਤਾਬਕ ਉਹ ਇਹਨੂੰ ਕੀਤਾ ਹੈ, ਪਰ ਉਸ ਤੋਂ ਬਾਅਦ ਵੀ ਇਹ ਕੰਮ ਕਰ ਰਿਹਾ ਹੈ। ਚਲੋ, ਸਾਡਾ ਤਾਂ ਕੰਮ ਸੀ ਮੇਨ ਪੜਤਾਲ, ਪੜਤਾਲ ਕਰਨ ਆਏ ਸੀ, ਇਹਦਾ ਪੱਖ ਇਸ ਨੇ ਪੇਸ਼ ਕਰਨਾ ਸੀ, ਇਹਦਾ ਪੱਖ ਡੀਸੀ ਆਫਿਸ ਵੀ ਇਹੀ ਗੱਲ ਰਿਹਾ ਸੀ ਅਸੀਂ, ਡੀਸੀ ਆਫਿਸ ਵੀ ਗਏ ਸੀ ਵੀ ਪ੍ਰਬੰਧਕ ਕਮੇਟੀ ਉੱਥੇ ਜਾਂਦੀ ਹੈ, ਪ੍ਰਿੰਸੀਪਲ ਜਗਤਾਰ ਸਿੰਘ ਕਮੇਟੀ ਨੂੰ ਗੁੰਡਾ ਕਹਿੰਦਾ ਹੈ, ਉਹ ਲੇਡੀਜ਼ ਮੂਹਰੇ ਕਰ ਦਿੰਦਾ।
ਡੀਸੀ ਆਫਿਸ ਵੀ ਗਏ ਸੀ ਉੱਥੇ?
ਅਸੀਂ ਆਪ ਦੇ ਲਈ ਬਚਾਅ ਲਈ ਚਾਹਦੇ, ਅਸੀਂ ਪਿੱਛੇ ਹਟ ਜਾਂਦੇ। ਆਪ ਨੂੰ ਬੇਨਤੀ ਕਰਦੇ ਹਾਂ ਵੀ ਉੱਥੇ ਸਾਨੂੰ ਸਹਿਯੋਗ ਦਿਓ, ਪ੍ਰਬੰਧਕ ਕਮੇਟੀ ਬਣਾਈ ਹੈ ਇਸ ਕੰਮ ਨੂੰ ਸਕੂਲ ਨੂੰ ਸੁਚਾਰੂ ਢੰਗ ਚਲਾਉਣ ਵਾਸਤੇ। ਪਰ ਪ੍ਰਬੰਧਕ ਕਮੇਟੀ ਦੀ ਸਹਿਯੋਗ ਦੇ ਨਾਲ ਜੋ ਪੜਤਾਲੀ ਕਮੇਟੀ ਬਣਾਈ ਹੈ, ਸਾਨੂੰ ਅੰਦਰ ਨਹੀਂ ਵੜਨ ਦਿੱਤਾ, ਬਕਾਇਦਾ ਹਰ ਦਫ਼ਤਰ ਨੂੰ ਲੌਕ ਲਾ ਦਿੱਤਾ, ਬੈਠਣ ਨੂੰ ਥਾਂ ਨਹੀਂ ਦਿੱਤੀ। ਇਸ ਨੇ ਕਿਹਾ ਵੀ ਮੈਂ ਕੋਈ ਪੜਤਾਲੀ ਕਮੇਟੀ ਨੂੰ ਨਹੀਂ ਮੰਨਦਾ, ਨਾ ਮੈਂ ਸਹਿਯੋਗ ਦੇਵਾਂ। ਇੰਨਾ ਕਿ ਜਿਹੜੀ ਸਾਡੀ ਅੱਗੇ ਰਿਪੋਰਟ ਹੈ, ਅਸੀਂ ਆਪਦੀ ਅੱਗੇ ਪੇਸ਼ ਕਰ ਦਾਂਗੇ। ਹੋ ਸਕਦਾ ਅਸੀਂ ਇੱਕ ਰਿਮਾਈਂਡਰ ਦੁਬਾਰੇ ਵੀ ਦੇਵਾਂਗੇ ਵੀ ਅਸੀਂ ਪੇਸ਼ ਹੋਏ ਸੀ, ਤੁਸੀਂ ਸਹਿਯੋਗ ਨਹੀਂ ਦਿੱਤਾ, ਅਸੀਂ ਫਿਰ ਟਾਈਮ ਦੇਵਾਂਗੇ ਇਹਨੂੰ ਘੱਟੋ ਘੱਟ 10 ਦਿਨ ਦਾ, 15 ਦਾ।
ਡੀਸੀ ਸਾਹਿਬ ਨੂੰ ਮਿਲਾਂਗੇ ਇਸ ਸੰਬੰਧ?
ਡੀਸੀ ਸਾਹਿਬ ਨੂੰ ਅਸੀਂ ਮਿਲਾਂਗੇ ਇਸ ਸੰਬੰਧੀ। ਪੜਤਾਲ ਕਮੇਟੀ ਗਈ ਸੀ, ਉਸ ਨੇ ਸਾਨੂੰ ਅੰਦਰ ਗੇਟ ਦੇ ਅੰਦਰ ਨਹੀਂ ਵੜਨ ਦਿੱਤੇ, ਸਾਰੇ ਲੌਕ ਲਾਤੇ। ਅਸੀਂ ਜਿਹੜੇ ਅਸੀਂ ਵਾਪਸ ਆ ਗਏ। ਸਾਡੇ ਉਲਟਾ ਉਹਨਾਂ ਪੜਤਾਲ ਕਮੇਟੀ ਵਾਲਿਆਂ ਦੀ ਉਹਦੇ ਰਿਕਾਰਡ ਆ ਸਾਰੇ ਪ੍ਰੈਸਾਂ ਕੋਲ ਕੀ ਇੱਥੇ ਬੀਤਿਆ। ਤੇ ਅਸੀਂ ਇਹ ਵੀ ਆਪਦੀ ਰਿਪੋਰਟ ਵੀ ਪ੍ਰਬੰਧਕ ਕਮੇਟੀ ਨੂੰ ਦੇਵਾਂਗੇ ਵੀ ਪੜਤਾਲੀ ਕਮੇਟੀ ਨਾਲ ਜੋ ਇੱਥੋਂ ਦੁਰਵਿਵਹਾਰ ਹੋਇਆ ਤੇ ਜੋ ਸਾਨੂੰ ਸਹਿਯੋਗ ਨਹੀਂ ਦਿੱਤਾ। ਅਸੀਂ ਆਪਦੀ ਸਿਰਫ ਜਾਣਕਾਰੀ ਦੇ ਰਹੀ ਹੈ, ਸਾਡੇ ਨਾਲ ਹੋਰ ਕੋਈ ਮਤਲਬ ਨਹੀਂ ਨਾ ਕੀ। ਠੀਕ ਹੈ।
ਹਾਂਜੀ ਮੈਮ, ਕੀ ਨਾਮ ਹੈ ਤੁਹਾਡਾ, ਕੀ ਨਾਮ?
ਪਰਮਜੀਤ ਕੌਰ ਹੈ ਜੀ, ਐਸਐਸ ਮਿਸਟਰਸ 1995, ਪਰਮਜੀਤ ਕੌਰ ਮੈਡਮ ਦਾ ਨਾਮ ਹੈ।
ਜਿਹੜਾ ਮਾਹੌਲ ਸਕੂਲ ਦਾ ਕੰਮ ਹੈ।
ਹਾਂਜੀ, ਉਹ ਦੱਸ ਰਹੀ ਹਾਂ ਤੁਹਾਨੂੰ। ਮੈਂ ਇੱਥੇ 1995 ਤੋਂ ਕੰਮ ਕਰਦੀ ਆ ਰਹੀ ਹਾਂ। ਕਾਫੀ ਦੇਰ ਸਾਡੇ ਸਕੂਲ ਦਾ ਮਾਹੌਲ ਬਹੁਤ ਵਧੀਆ ਸੀ, ਸਾਨੂੰ ਕਮੇਟੀਆਂ ਬਾਰੇ ਕੁਝ ਨਹੀਂ ਪਤਾ ਸੀ। ਪਰ 19-20 ਤੋਂ ਲੈ ਕੇ ਕਮੇਟੀਆਂ ਦੇ ਵਿੱਚ ਕਈ ਇਹੋ ਜਿਹੇ ਅਨਸਰ ਆਏ ਜਿਨ੍ਹਾਂ ਨੇ ਸਕੂਲ ਦਾ ਮਾਹੌਲ ਬਹੁਤ ਜ਼ਿਆਦਾ ਖਰਾਬ ਕੀਤਾ। ਇਸੇ ਤਰ੍ਹਾਂ ਹੀ ਹੁਣ ਪਹਿਲਾਂ ਪਿਛਲੀ ਕਮੇਟੀ ਸੀ, ਹੁਣ ਵਾਲੀ ਕਮੇਟੀ 'ਚ ਵੀ ਇੱਕ ਦੋ ਸਾਡੇ ਟੀਚਰ ਹੈ ਜਿਹੜੇ ਰਿਟਾਇਰ ਹੋ ਕੇ ਇੱਥੋਂ ਗਏ। ਉਹ ਟੀਚਰਾਂ ਦੀ ਮਨਸ਼ਾ ਜਿਹੜੀ ਹੈਗੀ ਹੈ, ਉਹ ਪਤਾ ਨਹੀਂ ਕੋਈ ਪਰਸਨਲ ਕਿਵੇਂ ਕਹਿ ਲਓ ਵੀ ਰੰਜਿਸ਼ ਕੱਢ ਰਹੇ ਹੈ ਜਾਂ ਉਹਨਾਂ ਨੂੰ ਕੋਈ ਤਕਲੀਫ ਹੈ ਸਕੂਲ ਦੇ ਨਾਲ, ਉਹ ਉਹੀ ਜਾਣਦੇ ਹੈ। ਪਰ ਉਹ ਸਕੂਲ ਦਾ ਮਾਹੌਲ ਲਗਾਤਾਰ ਬਹੁਤ ਖਰਾਬ ਕਰ ਰਹੇ ਹੈ। ਉਹਨਾਂ ਨੇ ਜਦੋਂ ਇੱਥੇ ਸਕੂਲ ਦੇ ਵਿੱਚ ਸੀ, ਉਦੋਂ ਵੀ ਨਹੀਂ ਕੋਈ ਸਕੂਲ ਦੀ ਬਿਹਤਰੀ ਲਈ ਨਾ ਕੰਮ ਕੀਤਾ, ਨਾ ਹੋਣ ਦਿੱਤਾ ਔਰ ਨਾ ਹੀ ਹੁਣ ਕਰਨ ਦੇਣਾ ਚਾਹੁੰਦੇ ਆ। ਇਹ ਜਿਹੜੀ ਹੁਣ ਐਟ ਪ੍ਰੈਜ਼ੈਂਟ ਕਮੇਟੀ ਹੈ, ਇਹ ਮੌਜੂਦਾ ਕਮੇਟੀ ਆਪਦੇ ਆਪ ਨੂੰ ਕਹਿੰਦੀ ਹੈ, ਪਰ ਇਹ ਅਪਰੂਵਡ ਕਮੇਟੀ ਨਹੀਂ ਹੈ। ਇਹਨਾਂ ਦਾ ਸਿਰਫ ਸਿੰਘ ਸਭਾ ਗੁਰਦੁਆਰਾ ਦੇ ਜਿਹੜੇ ਪ੍ਰਧਾਨ ਦੀ ਚੋਣ ਹੋਈ ਹੈ ਤੇ ਸਕੂਲ ਦੀ ਕਮੇਟੀ ਦੀ ਕੋਈ ਚੋਣ ਨਹੀਂ, ਕਿਉਂਕਿ ਇੱਥੇ ਜਿਹੜੇ ਹੈਗੇ ਹੈ, ਇਹਨਾਂ ਨੇ 20-25 ਬੰਦਿਆਂ ਦਾ ਹਜੂਮ ਇਕੱਠਾ ਕਰ ਲੈਂਦੇ ਆ। ਤੀਸਰੇ ਕੁ ਦਿਨ ਸਾਡੇ ਸਕੂਲ ਤੇ ਆ ਕੇ ਜਿਹੜਾ ਇੱਕ ਜਿਵੇਂ ਗੁੰਡਾਗਰਦੀ ਕਰਦੇ, ਕਬਜ਼ਾ ਕਰਨਾ ਹੁੰਦਾ, ਇਸ ਤਰ੍ਹਾਂ ਆਉਂਦੇ ਆ। ਇਸ ਸਾਲ ਅਸੀਂ ਇਹਨਾਂ ਨਾਲ ਬਹੁਤ ਪਰੇਸ਼ਾਨ ਹੁੰਦੇ ਆ। ਸਾਡੇ ਬੱਚਿਆਂ ਦੇ ਪੇਰੈਂਟਸ ਵੀ ਜਿਹੜੇ, ਹੁਣ ਦੇਖੋ ਤੁਸੀਂ ਦੇਖਿਆ ਅੱਜ ਪੇਪਰ ਚੱਲ ਰਿਹਾ ਸੀ, ਪੇਪਰ ਦੇ ਵਿੱਚ ਗੇਟ ਬੰਦ ਸੀ, ਇਹਨਾਂ ਨੇ ਆ ਕੇ ਗੇਟ ਨੂੰ ਕਿਵੇਂ ਧੱਕੇ ਮਾਰਨੇ ਸ਼ੁਰੂ ਕੀਤੇ। ਉਹਦੇ ਨਾਲ ਜਿਹੜੇ ਪੇਰੈਂਟਸ ਬਾਹਰ ਦੇਖ ਰਹੇ ਸੀ, ਉਹਨਾਂ ਨੂੰ ਬਹੁਤ ਇਹ ਗੱਲ ਆ, ਸਾਨੂੰ ਫੋਨ ਵੀ ਆਈ ਜਾਂਦੇ ਆ ਵੀ ਕਿਸ ਤਰ੍ਹਾਂ ਤੁਹਾਡੀ ਕਮੇਟੀ ਕਿਹੋ ਜਿਹੀ ਹੈ ਜਿਹੜੀ ਇਸ ਤਰ੍ਹਾਂ ਦੀ ਜਿਹੜੀ ਗੁੰਡਾਗਰਦੀ ਕਰਦੀ ਹੈ, ਗੇਟ ਦੇ ਬਾਹਰ ਬੱਚੇ ਅੰਦਰ ਬੰਦ ਹੈ, ਅਸੀਂ ਬਾਹਰ ਖੜੇ ਆ, ਇਹ ਕਿਸ ਤਰ੍ਹਾਂ ਹੱਲਾ ਬੋਲਣ ਵਾਸਤੇ ਖੜੇ ਆ। ਅਸੀਂ ਕਿਹਾ ਸਾਨੂੰ ਨਹੀਂ ਪਤਾ ਗੇਟ ਤੋਂ ਬਾਹਰ ਕੀ ਹੋ ਰਿਹਾ। ਸੋ ਇਹਨਾਂ ਦੀ ਮਨਸ਼ਾ ਜਿਹੜੀ ਹੈਗੀ ਉਹ ਠੀਕ ਨਹੀਂ। ਤੇ ਇਹਨਾਂ ਨੇ ਜਿਵੇਂ ਸਾਡੇ ਪ੍ਰਿੰਸੀਪਲ ਨੂੰ ਹੁਣ ਪਿਛਲੀਆਂ ਡੇਟਾਂ 'ਚ ਸਸਪੈਂਡ ਕੀਤਾ ਹੋਇਆ ਜੀ, ਜਦੋਂ ਕਿ ਉਹ ਚੇਅਰ ਤੇ ਹੈਗੇ ਆ, ਕੰਮ ਕਰ ਰਹੇ ਆ। ਇਹਨਾਂ ਨੂੰ ਵੀ ਇਹ ਭਲੀ ਭਾਂਤ ਪਤਾ ਹੈ ਵੀ ਇਹ ਬਾਹਰੋਂ ਕਿਸੇ ਨੂੰ ਪ੍ਰਿੰਸੀਪਲ ਨਹੀਂ ਲਾ ਸਕਦੇ, ਸਕੂਲ ਦੇ ਵਿੱਚੋਂ ਏਡਡ ਪੋਸਟਾਂ ਦੇ ਵਿੱਚੋਂ ਹੀ ਲਾ ਸਕਦੇ ਹੁੰਦੇ ਆ। ਪਰ ਨਹੀਂ, ਇਹ ਨੋਇੰਗਲੀ ਇਹ ਜਿਹੜਾ ਸਾਰਾ ਮਾਹੌਲ ਜਿਹੜਾ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਇਹਨਾਂ ਦੇ ਪਿੱਛੇ ਇਹਨਾਂ ਦੀ ਕੀ ਮਨਸ਼ਾ ਹੈ, ਕੀ ਇਹ ਚਾਹੁੰਦੇ ਆ ਸਕੂਲ ਤੋਂ? ਹੋ ਸਕਦਾ ਇਹਨਾਂ ਨੂੰ ਇੱਥੇ ਜਿਵੇਂ ਸਾਡੇ ਗਰਾਊਂਡ ਹੈ, ਗਰਾਊਂਡ ਦਾ ਪੈਸਾ ਵੀ ਬੰਦ ਕਰਵਾ ਦਿੱਤਾ, ਦੁਕਾਨਾਂ ਦੇ ਕਿਰਾਏ। ਇਹਨਾਂ ਨੂੰ ਇਹ ਲੱਗਦਾ ਵੀ ਇਕਨੋਮਿਕਲੀ ਅਸੀਂ ਇਹਨਾਂ ਨੂੰ ਕਮਜ਼ੋਰ ਕਰਕੇ ਸ਼ਾਇਦ ਇੱਥੇ ਆਪਦਾ ਮਨਚਾਹਾ ਰਾਜ ਕਰ ਲਾਂਗੇ। ਸਾਡੇ ਬੈਂਕਾਂ ਦੇ ਵੀ ਖਾਤੇ ਇਹਨਾਂ ਨੇ ਬੰਦ ਕਰਵਾ ਦਿੱਤੇ ਆ। ਜਦੋਂ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ, ਕਿਉਂਕਿ ਪਹਿਲਾਂ ਵੀ ਇੱਥੇ ਪ੍ਰਬੰਧਕ ਲੱਗਿਆ ਰਿਹਾ, ਹੁਣ ਵੀ ਪ੍ਰਬੰਧਕ ਲੱਗੇ, ਜਿਹੜਾ ਬੱਚਿਆਂ ਦਾ ਵੀ ਜਿਹੜਾ ਭਵਿੱਖ ਹੈ ਉਹ ਇੱਥੇ ਸੇਫ ਰਹੇ, ਜਿਹੜੇ ਟੀਚਰ ਹੈ ਉਹ ਵੀ ਸੇਫ ਰਹਿਣ, ਕਿਉਂਕਿ ਉਹਨਾਂ ਦੀ ਮਨਸ਼ਾ ਹੁਣ ਇਹ ਹੈ ਵੀ ਆਹ ਟੀਚਰ ਨੂੰ ਕੱਢ ਦਿਓ ਜੀ, ਇਹਨੂੰ ਰੱਖ ਲਓ ਜੀ। ਸਾਰਿਆਂ ਦੀਆਂ ਬਹੁਤ ਬਹੁਤ ਲੰਬੇ ਅਰਸੇ ਤੋਂ ਇੱਥੇ ਕੰਮ ਕਰ ਰਹੇ ਆ। ਅਸੀਂ ਨਹੀਂ ਚਾਹੁੰਦੇ ਵੀ ਕਿਸੇ ਵੀ ਟੀਚਰ ਨਾਲ ਇਸੇ ਤਰ੍ਹਾਂ ਦੀ ਵਧੀਕੀ ਹੋਵੇ। ਪ੍ਰਬੰਧਕ ਲੱਗੇ, ਅਸੀਂ ਆਪਦਾ ਆਰਾਮ ਨਾਲ ਬੱਚਿਆਂ ਨੂੰ ਪੜ੍ਹਾਈਏ ਤੇ ਸਕੂਲ ਨੂੰ ਜਿਹੜੀ ਤਰੱਕੀਆਂ ਵੱਲ ਲੈ ਕੇ।
ਹਾਂਜੀ ਮੈਮ, ਕੀ ਨਾਮ ਆ ਤੁਹਾਡਾ ਤੇ ਕੀ ਕਹਿਣਾ?
ਸਰ, ਮੇਰਾ ਨਾਮ ਬਲਜੀਤ ਕੌਰ ਹੈ। ਅਸੀਂ ਖਾਲਸਾ ਸਕੂਲ ਦਾ ਸਾਰਾ ਸਟਾਫ ਆ। ਸਾਡੇ ਸਕੂਲ ਦੇ ਵਿੱਚ ਪੇਪਰ ਚੱਲ ਰਹੇ ਆ, ਸਤੰਬਰ ਸਮੈਸਟਰ ਜਿਹੜੇ ਚੱਲਦੇ ਆ। ਇਸ ਦੌਰਾਨ ਜਿਹੜੇ ਬੱਚੇ ਸਾਡੇ ਸਕੂਲ 'ਚ ਇੰਟਰ ਹੋ ਜਾਂਦੇ ਆ, ਉਸ ਤੋਂ ਬਾਅਦ ਅਸੀਂ ਗੇਟ ਕਰ ਦਿੰਦੇ ਆ ਬੰਦ, ਤਾਂ ਕਿ ਬੱਚੇ ਬਾਹਰ ਨਾ ਜਾਣ ਤੇ ਫਾਲਤੂ ਬੰਦਾ ਕੋਈ ਅੰਦਰ ਇੰਟਰ ਨਾ ਹੋਵੇ। ਜਦੋਂ ਪੇਪਰ ਦਾ ਟਾਈਮ ਖਤਮ ਹੋ ਜਾਂਦਾ ਹੈ, ਫਿਰ ਅਸੀਂ ਗੇਟ ਖੋਲ੍ਹਦੇ ਆ, ਪੇਰੈਂਟਸ ਫਿਰ ਨਾਲ ਦੀ ਨਾਲ ਬੱਚਿਆਂ ਨੂੰ ਲੈ ਜਾਂਦੇ ਆ। ਜਿਵੇਂ ਸਰਕਾਰੀ ਪੇਪਰ ਆਪਣੇ 8ਵੀਂ 10ਵੀਂ ਦੇ ਹੁੰਦੇ ਆ, ਉਹੀ ਸਾਡਾ ਰੂਲ ਹੈ। ਅਸੀਂ ਉਸ ਤਰ੍ਹਾਂ ਹੀ ਕਿਸੇ ਫਾਲਤੂ ਪੇਰੈਂਟਸ ਜਾਂ ਕਿਸੇ ਅਨਨੋਨ ਬੰਦੇ ਨੂੰ ਇੰਟਰ ਨਹੀਂ ਹੋਣ ਦਿੰਦੇ, ਇਕੱਲੇ ਬੱਚੇ ਇੰਟਰ ਹੁੰਦੇ ਆ। ਇਹਨਾਂ ਨੇ ਆ ਕੇ ਗੇਟ ਨੂੰ ਤੋੜਨਾ ਸ਼ੁਰੂ ਕਰਤਾ। ਇਹ ਜਿਹੜੇ ਆਪਣੇ ਆਪ ਨੂੰ ਦੱਸਦੇ ਆ ਵੀ ਅਸੀਂ ਖਾਲਸਾ ਸਕੂਲ ਦੀ ਕਮੇਟੀ ਆ, ਪਰ ਇਹ ਕਮੇਟੀ ਨਹੀਂ ਹੈਗੇ। ਇਹਨਾਂ ਨੇ ਪਹਿਲਾਂ 14 ਅਗਸਤ ਨੂੰ ਆ ਕੇ ਸਾਡੇ ਸਕੂਲ ਤੇ ਬਿਨਾਂ ਦੱਸੇ ਸਵੇਰੇ ਮਾਰਨਿੰਗ ਟਾਈਮ 8:30 ਵਜੇ ਧਾਵਾ ਬੋਲਿਆ, ਪ੍ਰਿੰਸੀਪਲ ਨਾਲ ਬਦਤਮੀਜ਼ੀ ਕੀਤੀ, ਸਟਾਫ ਨਾਲ ਕੀਤੀ। ਉਹ ਸਾਰਾ ਪ੍ਰਸ਼ਾਸਨ ਦੇ, ਮੀਡੀਆ ਦੇ ਧਿਆਨ 'ਚ ਹੈ। ਅੱਜ ਫੇਰ ਇਹਨਾਂ ਦੇ ਨਾਲ ਇੱਕ ਮਾਨ ਸਿੰਘ ਬੰਦਾ ਹੈ, ਉਹ ਇਸ ਸਕੂਲ ਦਾ ਰਿਟਾਇਰ ਹੋਇਆ ਹੋਇਆ ਟੀਚਰ ਹੈ, ਜਿਹਦਾ ਕਿ ਪਿਛਲਾ ਜਿਹੜਾ ਸਮਾਂ ਬਹੁਤ ਮਾੜਾ ਸਕੂਲ ਦੇ ਵਿੱਚ ਉਹਨੇ ਕੱਢਿਆ ਹੋਇਆ। ਉਹਨੇ ਬੱਚਿਆਂ ਨੂੰ ਇੱਕ ਅੱਖਰ ਤੱਕ ਪੜ੍ਹਾਇਆ ਨਹੀਂ, ਫਰਲੋ ਤੱਕ ਹੀ ਰੱਖੀ ਹੈ। ਉਹਨੂੰ ਆਹ ਕੁੱਤੇ ਕੰਮ ਕਰਨੇ ਆਂਦੇ, ਇਸ ਕੰਮ ਕਰਕੇ ਇਹਨਾਂ ਨੇ ਇਹਨਾਂ ਨੂੰ ਅੱਗੇ ਕੀਤਾ ਹੋਇਆ।
ਉਸ ਤੋਂ ਇਲਾਵਾ ਸਰ, ਜਦੋਂ ਅਸੀਂ ਬੱਚਿਆਂ ਵਾਸਤੇ ਗੇਟ ਖੋਲ੍ਹਿਆ, ਇਹ ਧੱਕੇ ਨਾਲ ਸਾਰੇ ਜਣੇ ਅੰਦਰ ਵੜ ਗਏ। ਇਹਨਾਂ ਨੇ ਸਾਡੇ ਨਾਲ ਫੇਰ ਉਸੇ ਤਰ੍ਹਾਂ ਬਦਸਲੂਕੀ ਕੀਤੀ, ਬਦਤਮੀਜ਼ੀ ਕੀਤੀ। ਇਹਨਾਂ ਦੇ ਵਿੱਚੋਂ ਹੀ ਕੋਈ ਇੱਕ ਬੰਦਾ ਬੋਲਦਾ ਵੀ ਮੈਂ ਮੀਡੀਆ ਦਾ ਬੰਦਾ ਗਾ ਤੇ ਸਾਡੇ ਨਾਲ ਵੀ ਲੇਡੀ ਸਟਾਫ ਨੇ ਬਦਤਮੀਜ਼ੀ ਕੀਤੀ। ਸਾਨੂੰ ਤਾਂ ਪਤਾ ਨਹੀਂ ਵੀ ਇਹ ਮੀਡੀਆ ਵਾਲੇ ਆ ਕਿ ਕੌਣ ਹੈ। ਜਦੋਂ ਇਹ ਇਹਨਾਂ ਦੇ ਨਾਲ ਰਲ ਕੇ ਆ ਕੇ ਸਾਡੇ ਨਾਲ ਬਦਤਮੀਜ਼ੀ ਕਰਨਗੇ, ਸਾਨੂੰ ਤਾਂ ਉਹ ਸਾਰੇ ਕਮੇਟੀ ਵਾਲੇ ਅਨਨੋਨ ਨੰਬਰ ਬੰਦੇ ਹੀ ਲੱਗਦੇ ਆ। ਪਰ ਅਸੀਂ ਪ੍ਰਸ਼ਾਸਨ ਤੋਂ, ਸਰਕਾਰ ਤੋਂ, ਸਾਡੇ ਐਮਐਲਏ ਸਾਹਿਬ ਤੋਂ, ਡੀਸੀ ਸਾਹਿਬ ਤੋਂ ਹੱਥ ਜੋੜ ਕੇ ਦੂਹਰੀ ਵਾਰ ਸਾਰਾ ਸਟਾਫ ਹੱਥ ਜੋੜੋ ਬੇਨਤੀ ਕਰਦੇ ਆ ਵੀ ਸਾਨੂੰ ਇਹਨਾਂ ਤੋਂ ਖਹਿੜਾ ਛਡਾਓ, ਸਾਡੇ ਸਕੂਲ ਨੂੰ, ਬੱਚਿਆਂ ਨੂੰ ਸਮੂਥਲੀ ਚੱਲਣ ਦਿਓ ਤਾਂ ਕਿ ਸਾਡਾ ਪੜ੍ਹਾਈ ਕਰਨ ਦਾ ਜਿਹੜਾ ਢੰਗ, ਬੱਚਿਆਂ ਨੂੰ ਪੜ੍ਹਾਉਣ ਦਾ ਢੰਗ ਸਹੀ ਚੱਲ ਸਕੇ।
ਉਹ ਕਹਿੰਦੇ ਸਸਪੈਂਡ ਹੈ ਪ੍ਰਿੰਸੀਪਲ।
ਤੁਸੀਂ ਦੇਖ ਕੇ ਆਏ ਹੋ ਅੰਦਰ? ਸਰ ਸਸਪੈਂਡ ਆ? ਸਰ ਆਪਦੀ ਕੁਰਸੀ ਤੇ ਕੰਮ ਕਰ ਰਹੇ ਆ।
ਉਹਨਾਂ ਦਾ ਕਹਿਣਾ ਹੈ ਕਿ ਸਸਪੈਂਡ।
ਉਹ ਤਾਂ ਬਹੁਤ ਕੁਝ ਕਹਿੰਦੇ ਆ। ਉਹਨਾਂ ਤਾਂ ਅਨਨੋਨ ਬੰਦੇ ਆ, ਉਹਨਾਂ ਨੇ ਤਾਂ ਇੱਥੇ ਆ ਕੇ ਕਬਜ਼ਾ ਕਰਨਾ। ਉਹਨਾਂ ਕੋਲੇ ਕੋਈ ਪ੍ਰੂਫ ਦਿਖਾਓ ਵੀ ਕਮੇਟੀ ਹੈ, ਕੋਈ ਮਾਨਤਾ ਹੈਗੀ? ਸਰ ਦੀ ਹਾਜ਼ਰੀ ਲੱਗ ਰਹੀ ਹੈ, ਸਾਰਾ ਸਕੂਲ ਸਾਰਾ ਆਪਦੀ ਨਿਗਰਾਨੀ ਹੇਠ ਚਲਾ ਰਿਹਾ, ਸਾਰੇ ਸਟਾਫ ਦੀ ਹਾਜ਼ਰੀ ਉਹਨਾਂ ਦੇ ਅੰਡਰ ਲੱਗ ਰਹੀ ਹੈ, ਫਿਰ ਉਹ ਪ੍ਰਿੰਸੀਪਲ ਸਸਪੈਂਡ ਕਿਵੇਂ ਹੋ ਸਕਦਾ? ਉਹ ਇੱਕ ਅਨਨੋਨ ਬੰਦਾ ਜਿਹੜਾ 7 ਸਾਲ ਪਹਿਲਾਂ ਰਿਟਾਇਰ ਹੋਇਆ, 14 ਤਰੀਕ ਨੂੰ ਲਿਆਏ ਸੀ, ਉਹ ਕਿਵੇਂ ਪ੍ਰਿੰਸੀਪਲ ਬਣ ਸਕਦਾ? 7 ਸਾਲ ਬੰਦਾ ਪਹਿਲਾਂ ਜਿਹੜਾ ਰਿਟਾਇਰ ਹੋ ਗਿਆ, ਸ਼ਰਾਬੀ ਕਬਾਬੀ, ਉਹ ਅੱਜ ਕਿਵੇਂ ਦੁਬਾਰੇ ਪ੍ਰਿੰਸੀਪਲ ਬਣਾ ਕੇ ਇਹਨੂੰ ਲਿਆਉਣਗੇ ਇੱਥੇ? ਨਾਲੇ ਸਟਾਫ ਬਾਹਰੋਂ ਅਨਨੋਨ ਬੰਦੇ ਨੂੰ ਕਿਵੇਂ ਮੰਨ ਲੈਣਗੇ? ਇਹਨਾਂ ਦੇ ਨਾਲ ਸਾਨੂੰ ਸਾਰੀ ਜ਼ਿੰਦਗੀ ਹੋ ਗਈ ਕੰਮ ਕਰਦਿਆਂ ਨੂੰ। ਕੋਈ ਕਾਨੂੰਨ ਹੁੰਦਾ, ਕੋਈ ਵਿਧਾਨ ਹੁੰਦਾ, ਬਿਨਾਂ ਕਾਨੂੰਨ ਤੋਂ, ਬਿਨਾਂ ਗੱਲ ਤੋਂ ਸਾਨੂੰ ਡਿਸਟਰਬ ਕਰਦੇ ਆ। ਇਹਨਾਂ ਨੂੰ ਐ ਵੀ ਅਸੀਂ ਇਹਨਾਂ ਤੋਂ ਪ੍ਰਸ਼ਾਸਨ
ਸਕੂਲ ਦਾ ਮਾਹੌਲ ਹੈ, ਸਕੂਲ ਦਾ ਮਾਹੌਲ ਹਰ ਰੋਜ਼ ਖਰਾਬ ਹੋ ਜਾਂਦਾ ਹੈ।
ਇਹੀ ਕਰਦੇ ਆ ਜੀ, ਇਹੀ ਕਰਦੇ ਆ। ਬਿਲਕੁਲ ਸਹੀ ਚੱਲਦਾ, ਪੜ੍ਹਾਈ ਸਾਡੇ ਬਹੁਤ ਵਧੀਆ ਹੁੰਦੀ ਆ, ਸਾਡਾ ਸਟਾਫ ਬਹੁਤ ਵਧੀਆ, ਸਾਡੇ ਬੱਚੇ ਵਧੀਆ, ਪੇਰੈਂਟਸ ਤੱਕ ਵਧੀਆ। ਵਧੀਆ ਨਹੀਂ ਹੈਗੇ ਤਾਂ ਇਹ ਅਨਲੋਕ ਜਿਹੜੇ ਲੋਕ ਆ, ਇਹਨਾਂ ਦੇ ਵਿੱਚ ਇੱਕ ਗੁਰਵਿੰਦਰ ਸਿੰਘ ਆ ਜਿਹੜਾ ਆਪਦੇ ਆਪ ਨੂੰ ਕੋਈ ਆਮ ਆਦਮੀ ਪਾਰਟੀ ਦਾ ਚਿਹਰਾ ਦੱਸਦਾ ਹੈ। ਮੈਂ ਆਮ ਆਦਮੀ ਪਾਰਟੀ ਦੇ ਜਿਹੜੇ ਇੱਥੇ ਕਨਵੀਨਰ ਆ ਕੇਜਰੀਵਾਲ ਜਾਂ ਮੁੱਖ ਮੰਤਰੀ ਸਾਹਿਬ, ਉਹਨਾਂ ਨੂੰ ਵੀ ਬੇਨਤੀ ਕਰਦੀ ਆ ਵੀ ਇਹੋ ਜਿਹੇ ਲੋਕਾਂ ਨੂੰ ਅਹੁਦੇ ਦੇ ਕੇ ਤੁਸੀਂ ਕੀ ਲੋਕਾਂ ਨੂੰ ਪਰੇਸ਼ਾਨ ਕਰਨ ਵਾਸਤੇ ਅਹੁਦੇ ਦਿੱਤੇ ਹੋਏ ਆ? ਇਹ ਆਪਦਾ ਸਰਕਾਰ ਦਾ ਦਬਦਬਾ ਦਿਖਾ ਕੇ ਸਾਡੇ ਤੇ ਰੋਜ਼ ਪ੍ਰੈਸ਼ਰ ਪਾਉਣ ਵਾਸਤੇ 70-80 ਬੰਦੇ ਲੈ ਕੇ ਆ ਜਾਂਦੇ ਆ। ਅੱਜ ਵੀ ਤੁਸੀਂ ਸਾਰਿਆਂ ਨੇ ਇਹ ਚੀਜ਼ ਦੇਖੀ ਆ ਵੀ ਜਿਨ੍ਹਾਂ ਨੂੰ ਅਸੀਂ ਨਹੀਂ ਜਾਣਦੇ ਉਹਨਾਂ ਨੂੰ ਬਿਨਾਂ ਗੱਲ ਤੋਂ ਲੈ ਆਉਂਦੇ ਆ। ਸਾਡੀ ਇਹ ਜ਼ੋਰਦਾਰ ਮੰਗ ਹੈ ਵੀ ਸਾਨੂੰ ਪ੍ਰਸ਼ਾਸਕ ਤੋਂ, ਸਾਡੀ ਵਾਰ-ਵਾਰ ਡੀਸੀ ਸਾਹਿਬ ਨੂੰ ਬੇਨਤੀ ਹੈ ਵੀ ਸਾਡੇ ਸਕੂਲ ਤੇ ਪ੍ਰਸ਼ਾਸਕ ਲਗਾਇਆ ਜਾਵੇ ਤਾਂ ਕਿ ਬੱਚੇ ਤੇ ਸਟਾਫ ਸਮੂਥਲੀ ਆਪਣਾ ਕੰਮ ਕਰ ਸਕਣ। ਧੰਨਵਾਦ।
ਆਹ ਵੇਖੋ, ਉਹਦੇ ਤੇ ਐਸਐਸਪੀ ਸਾਹਿਬ ਨੇ ਪੜਤਾਲ ਕੀਤੀ ਹੈ। ਜਗਤਾਰ ਸਿੰਘ ਦੇ ਬਿਆਨ ਮੁਤਾਬਕ ਉਹ 2015 ਤੇ ਸਕੂਲ ਦੇ ਮੌਜੂਦਾ ਪ੍ਰਿੰਸੀਪਲ ਹੈ। ਖਾਲਸਾ ਦੀਵਾਨ ਗਰੁੱਪ ਆਫ ਇੰਸਟੀਟਿਊਸ਼ਨ ਬਠਿੰਡਾ ਅਧੀਨ ਚੱਲ ਰਹੀਆਂ ਸੰਸਥਾਵਾਂ ਅੰਦਰ ਆਉਂਦਾ ਹੈ, ਜਿਸ ਦੀ ਕਮੇਟੀ ਸਿੱਖਿਆ ਵਿਭਾਗ ਵੱਲੋਂ ਅਪਰੂਵ ਕੀਤੀ ਜਾਂਦੀ ਹੈ। ਵਿੱਦਿਅਕ ਮਾਹਰ ਅਤੇ ਕੋਰਸਪੋਂਡੈਂਟ ਦੀ ਸਿੱਖਿਆ ਵਿਭਾਗ ਵੱਲੋਂ ਪ੍ਰਵਾਨਗੀ ਦਿੱਤੀ ਜਾਂਦੀ ਹੈ। ਖਾਲਸਾ ਸੀਨੀਅਰ ਸੈਕੰਡਰੀ ਸਕੂਲ ਬਠਿੰਡਾ ਵੱਲੋਂ ਆਪਣੇ ਪੱਧਰ ਤੇ ਆਰਜ਼ੀ ਕਮੇਟੀ ਬਣਾਈ ਹੋਈ ਹੈ, ਜਿਨ੍ਹਾਂ ਵੱਲੋਂ ਸਿੱਖਿਆ ਵਿਭਾਗ ਵੱਲੋਂ ਕੋਈ ਮਨਜ਼ੂਰੀ ਨਹੀਂ ਲਈ ਗਈ। ਇਹ ਸਕੂਲ 29/11/2022 ਤੋਂ ਸਿੱਖਿਆ ਜ਼ਿਲ੍ਹਾ ਸਿੱਖਿਆ ਅਫਸਰ ਸੀਨੀਅਰ ਸੈਕੰਡਰੀ ਅਧੀਨ ਹੈ, ਇਸ ਲਈ ਪਿਛਲੇ ਸਾਲਾਂ ਦੀ ਤਰ੍ਹਾਂ ਪ੍ਰਬੰਧਕ ਲਗਾਇਆ ਜਾਵੇ। ਜੇ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਬਠਿੰਡਾ ਦਾ ਸਮੂਹ ਸਟਾਫ ਤੇ ਪ੍ਰਬੰਧਕ ਲਾਉਣਾ ਚਾਹੁੰਦਾ ਤਾਂ ਉਹ ਜ਼ਿਲ੍ਹਾ ਸਿੱਖਿਆ ਅਫਸਰ ਬਠਿੰਡਾ ਜਾਂ ਮਾਨਯੋਗ ਡਿਪਟੀ ਕਮਿਸ਼ਨਰ ਬਠਿੰਡਾ ਪਾਸ ਪ੍ਰਬੰਧਕ ਲਗਾਉਣ ਲਈ ਆਪਣੇ ਪੱਧਰ ਤੇ ਚਾਰਾਜੋਈ ਕਰ ਸਕਦਾ। ਵੇਖੋ, ਆਹ 19/18 ਨੂੰ ਅਸੀਂ ਇਹ ਜਿਹੜੀ ਆ RTI ਰਾਹੀਂ ਪੁਲਿਸ ਤੋਂ SSP ਸਾਹਿਬ ਨੇ ਪੜਤਾਲ ਲਈ ਵੀ। ਇਸੇ ਤਰ੍ਹਾਂ DO ਸਾਹਿਬ ਕਰ ਰਹੇ ਆ ਵੀ ਅਸੀਂ ਹੈਰਾਨ ਆ ਵੀ ਇਹ ਬੰਦੇ ਸਿਰਫ ਇੱਕ ਰੰਜਿਸ਼ ਦੀ ਭਾਵਨਾ ਨਾਲ ਲੇਡੀਜ਼ ਨਾਲ ਬਦਤਮੀਜ਼ੀ ਕਰਨੀ। 14 ਅਗਸਤ ਨੂੰ ਆਏ ਸੀ ਇੱਥੇ ਬਹੁਤ ਜ਼ਿਆਦਾ। ਫਿਰ ਅਗਲੀ ਗੱਲ ਮੈਨੂੰ ਸਸਪੈਂਡ ਦੀ ਗੱਲ ਕਰਦੇ ਆ ਸਰ। ਆਹ ਵੇਖੋ, ਆਹ ਪੜੋ, ਆਹ ਕਲੀਅਰ ਲਿਖਿਆ, ਜਗਤਾਰ ਸਿੰਘ ਪ੍ਰਿੰਸੀਪਲ, ਸਤੰਬਰ 2025 ਦੀ ਸਟੇਟਮੈਂਟ ਹੈ। ਇਹਦੇ ਤੇ ਮੈਂ ਲਗਾਤਾਰ ਹਾਜ਼ਰ ਹਾਂ, ਕੱਲ ਮੈਂ ਛੁੱਟੀ ਤੇ ਸੀ। ਇਸੇ ਤਰ੍ਹਾਂ ਇਹ ਚ ਮੈਨੂੰ ਇਹ 18 ਅਗਸਤ ਨੂੰ ਸਸਪੈਂਡ ਕਰਦੇ ਆ। 18 ਅਗਸਤ ਤੋਂ ਬਾਅਦ ਮੈਂ ਕੰਟੀਨਿਊ ਕੰਮ ਕਰ ਰਿਹਾ ਸਕੂਲ ਦੇ ਵਿੱਚ।
ਮੈਂ ਬਾਜ਼ਾਰ
ਵੇਖੋ ਕਿੱਡੀ ਹਨੇਰਗਰਦੀ ਹੈ, ਸਰਕਾਰ ਨੂੰ, ਇਹ ਸਿੱਖਿਆ ਵਿਭਾਗ ਨੂੰ ਧੋਖਾ ਦੇ ਰਹੇ ਆ।
10 ਮਿੰਟ ਰੁਕ।
ਉੱਥੇ DO ਮਤਲਬ ਜ਼ਿਲ੍ਹਾ ਸਿੱਖਿਆ ਅਫਸਰ ਨੂੰ ਕੀ ਇਹਨਾਂ ਬਾਰੇ ਕੋਈ ਪਤਾ ਹੈ ਵੀ ਉੱਥੇ ਬੰਦਾ ਕੰਮ ਕੌਣ ਕਰ ਰਿਹਾ? ਮੈਂ ਫਿਜ਼ੀਕਲੀ ਉੱਥੇ ਮਿਲ ਕੇ ਦੱਸ ਕੇ ਆਉਣਾ। ਸੋ ਮੈਂ ਇਹੀ ਅਪੀਲ ਕਰਦਾ ਤੁਹਾਡੇ ਜਰੀਏ ਵੀ ਇੱਥੇ ਕੋਈ ਨਾ ਕੋਈ ਪ੍ਰਬੰਧਕ ਲਾਇਆ ਜਾਵੇ, ਇਹਨਾਂ ਤੋਂ ਸਾਡਿਆਂ ਤੋਂ ਖਹਿੜਾ ਛੁਡਾਇਆ ਜਾਵੇ। ਰੌਲਾ ਬਸ ਸਿਰਫ ਇਹ ਆ ਸਰ, ਸ਼ੁਰੂ ਤੋਂ ਲੈ ਕੇ ਜਿਵੇਂ 1927 2800 ਪ੍ਰਬੰਧਕ ਕਮੇਟੀਆਂ ਦੇ ਅਧੀਨ ਸਕੂਲ ਚੱਲਦਾ ਆਉਂਦਾ ਹੈ। ਹੁਣ ਸਾਡਾ ਸਟਾਫ ਨੇ ਇਹ ਸਕੰਜਾ ਕੱਸਿਆ ਹੈ, ਕਿਉਂਕਿ ਏਡਡ ਪੋਸਟਾਂ ਤਾਂ ਖਤਮ ਹੋ ਗਈਆਂ, ਅਨਅਪਰੂਵਡ ਪੋਸਟਾਂ ਹੈ, ਜਿਨ੍ਹਾਂ ਦਾ ਕੋਈ 10-12 ਹਜ਼ਾਰ ਤੇ ਟੀਚਰ ਕੰਮ ਕਰਦੇ ਆ, ਉਹਨਾਂ ਨੂੰ ਤਨਖਾਹ ਵੇਖੋ ਇਹਨਾਂ ਨੇ ਖਾਤੇ ਬੰਦ ਕਰਾਤੇ। ਜਦੋਂ ਕੋਈ ਇੱਕ ਗੁਰਸਿੱਖ ਜਾਂਦਾ ਹੈ ਹਿੰਦੂ ਜੈਂਟਲਮੈਨ ਕੋਲ, ਉਹ ਅੱਧਾ ਤਾਂ ਉਹੀ ਦਿਮਾਗੀ ਤੌਰ ਤੇ ਸ਼ਾਰਟ ਹੋ ਜਾਂਦਾ ਹੈ। ਸ੍ਰੀ ਸਾਹਿਬ ਪਾਇਆ ਹੈ, ਉਹ ਇਸ ਤਰ੍ਹਾਂ ਜਾਂਦਾ, ਉਹ ਜਿਹੜਾ ਸਾਊਥ ਦਾ ਮੈਨੇਜਰ ਹੈ, ਮੈਂ ਉਹਨੂੰ ਬਥੇਰਾ ਕਲੈਰੀਫਿਕੇਸ਼ਨ ਦਿੱਤਾ, ਕਹਿੰਦਾ ਨਾ ਜੀ ਉਹ ਪ੍ਰਬੰਧਕ ਆਏ ਹੋਏ ਹੈ, ਉਸਕੋ ਤੋਂ ਉਹਨੂੰ ਬੰਦ ਕਰ ਦਿਆ, ਜੇ ਉਹ ਹੈ, ਮੈਨੂੰ ਮੋੜਤਾ ਉਹਨੇ। ਬਿਜਲੀ ਦਾ ਬਿੱਲ ਆ ਪਿਆ, ਆ ਅਸੀਂ ਭਰਨ ਵੱਲੋਂ ਬੈਠੇ ਆ।
ਬੱਚੇ ਦੇ ਫੰਡ ਭਰਨ ਵਾਲੇ।
ਇਹ
ਫੰਡ
2 ਮਿੰਟ ਰੁਕੋ।
ਆ ਫੀਸਾਂ ਭਰਨ ਵੱਲੋਂ ਬੈਠੇ ਆ ਅਸੀਂ ਬੈਂਕ ਦੇ ਵਿੱਚ, ਅਮਲਗਾਮੇਟਡ ਫੰਡ, ਬੱਚਿਆਂ ਦੀ ਜਿਹੜੀ ਗਵਰਨਮੈਂਟ ਫੀਸ ਹੈ, ਆਹ ਦੂਜੀ ਪਲੱਸ 2 ਦੀ ਫੀਸ ਹੈ, ਆਹ ਸਾਡਾ ਬਿਜਲੀ ਦਾ ਬਿੱਲ ਆਇਆ ਪਿਆ ਆਹ 15,200, ਜਿਹਦੀ ਡਿਊ ਡੇਟ ਟੱਪ ਚੁੱਕੀ ਹੈ। 18 ਸਤੰਬਰ ਡਿਊ ਡੇਟ ਸੀ, 15,200 ਕੁਛ ਹੈ। ਇਹ ਬਿੱਲ ਹੈ, ਇਹ ਕਿੱਥੋਂ ਭਰ ਗਏ, ਕਿਹੜੇ ਢੰਗ ਨਾਲ ਕਰ ਗਏ? ਇਹ ਸਾਰਾ ਜਾਣੀ ਸਾਡਾ ਆਰਥਿਕ ਪੱਖੋਂ ਜਿਹੜਾ ਉਹ ਗਰਾਊਂਡ ਆ ਸਾਡੀ ਕ੍ਰਿਕਟ ਦਾ, ਰਣਜੀਤ ਸਿੰਘ ਭੋਲਾ ਨੇ ਰੈਂਟ ਤੇ ਲਈ ਹੋਈ ਹੈ। ਗਵਰਨਮੈਂਟ ਏਡਡ ਸਕੂਲ ਦੀ ਗਰਾਊਂਡ ਆ ਜਿਹੜੀ ਸਰਦਾਰ ਜਰਨੈਲ ਸਿੰਘ ਦੇ ਬੁੱਤ ਦੇ ਸਾਹਮਣੇ ਆ, ਉਹਦਾ 80,000 ਕਿਰਾਇਆ ਹੁੰਦਾ। ਗੁਰਭਗਤ ਸਿੰਘ ਨੇ, ਮਾਨ ਸਿੰਘ ਨੇ ਤੇ ਵਾਈਸ ਪ੍ਰਧਾਨ ਜਿਹੜਾ ਬਣਿਆ ਆਪੋ ਬਣੀ ਕਮੇਟੀ ਨੇ, ਕਹਿੰਦੇ ਵੀ ਤੁਸੀਂ ਉਹ ਸਕੂਲ 'ਚ ਕਿਰਾਇਆ ਨਹੀਂ ਦੇਣਾ। ਉਹ 6 ਲੱਖ ਰੁਪਈਆ ਕਿਰਾਇਆ ਉਹ ਡਿਊ ਪਿਆ, ਜਦੋਂ ਉਹਦੇ ਕੋਲੇ ਜਾਂਦੇ ਦਿੰਦਾ ਨਹੀਂ। ਹੁਣ ਸਾਡਾ ਦੁਕਾਨਾਂ ਵਾਲਿਆਂ ਦਾ ਕਿਰਾਇਆ ਇਹਨਾਂ ਦਾ ਬੰਦ ਕਰਾ ਕੇ ਇਹ ਮਾਨਯੋਗ SDM ਸਾਹਿਬ ਕੋਲੇ ਲਾਏ ਆ, ਦੁਕਾਨਾਂ ਵਾਲਿਆਂ ਨੂੰ ਜਲੀਲ ਕਰ ਰਹੇ ਆ।
ਵੀ ਅਸੀਂ ਕਿਰਾਇਆ ਕਿੱਥੇ ਦਈਏ, ਸਾਡੇ ਜਦੋਂ ਗਾਹਕ ਆਉਂਦੇ ਆ ਡਿਸਟਰਬ ਹੁੰਦੇ ਆ। ਇਹ ਸਾਰੇ ਹਿੰਦੂ ਜੈਂਟਲਮੈਨ ਹੈ, ਦੁਕਾਨਾਂ ਵਾਲੇ ਸ਼ਰੀਫ ਆਦਮੀ ਹੈ, ਉਹ ਕਿਰਾਇਆ ਰੋਕੀ ਬੈਠੇ ਹੁਣ। ਹੁਣ ਉਹਨਾਂ ਨੇ ਕਿਰਾਇਆ ਦਿੱਤਾ ਨਹੀਂ, ਨਾ 8ਵੇਂ ਦਾ ਨਾ 9ਵੇਂ ਮਹੀਨੇ ਦਾ ਦਿੱਤਾ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ, ਕੀ ਮਾਮਲਾ ਜੀ? ਕਾਫੀ ਹੰਗਾਮਾ ਇਸ ਮੁੱਦੇ।
ਮੇਰਾ ਨਾਮ ਜੀ ਜਗਤਾਰ ਸਿੰਘ ਬਰਾੜ। ਮੈਂ 1996-97 ਤੋਂ ਪਹਿਲਾਂ ਮੈਂ ਬਤੌਰ ਖੇਤੀਬਾੜੀ ਮਾਸਟਰ ਦੀ ਪੋਸਟ ਤੇ ਭਰਤੀ ਹੋਇਆ। ਫਰਵਰੀ 15 ਤੋਂ ਮੈਂ ਬਤੌਰ ਆਫੀਸ਼ੀਏਟਿੰਗ ਪ੍ਰਿੰਸੀਪਲ ਕੰਮ ਕਰ ਰਿਹਾ। ਸਾਡੀ ਹਰ ਸਾਲ ਖਾਲਸਾ ਦੀਵਾਨ ਦੀ 5 ਸਾਲਾਂ ਬਾਅਦ ਚੋਣ ਹੁੰਦੀ ਹੈ। ਹੁਣ ਮਾਰਚ 25 ਚ ਨਵੇਂ ਪ੍ਰਧਾਨ ਬਣਾਏ ਗਏ ਸਰਦਾਰ ਹਰਦੀਪਕ ਸਿੰਘ ਜੀ ਖਾਲਸਾ। ਇਸ ਤੋਂ ਬਾਅਦ ਉਹ ਕਮੇਟੀਆਂ ਨੋਮੀਨੇਟ ਕਰਦੇ ਆ। ਜਿਹੜੀ ਕਮੇਟੀ ਨੋਮੀਨੇਟ ਹੋ ਜਾਂਦੀ ਹੈ, ਉਹਨੂੰ ਬਕਾਇਦਾ ਸਿੱਖਿਆ ਵਿਭਾਗ ਨੇ ਪ੍ਰਵਾਨਗੀ ਦੇਣੀ ਹੁੰਦੀ ਹੈ। ਪਰ ਜਿਹੜਾ EMPLOYEE ਹੈ, ਕਰਮਚਾਰੀ ਹੈ, ਕਰਮਚਾਰੀ ਨੇ ਤਾਂ ਕੰਮ ਕਰਨਾ, ਕਰਮ ਕਰਨਾ ਮੈਨੇਜਮੈਂਟ ਦੀਆਂ ਡਾਇਰੈਕਸ਼ਨਾਂ ਤੇ। ਪਰ ਇਹਦੇ ਵਿੱਚ ਸਾਡੀ ਬਦਕਿਸਮਤੀ, ਸਾਡੀ ਸਾਰੇ ਸਮੁੱਚੇ ਅਦਾਰਿਆਂ ਦੀ, ਤਿੰਨ ਅਦਾਰੇ ਚੱਲਦੇ ਵੱਖੋ ਵੱਖਰੇ ਖਾਲਸਾ ਕਾਲਜ, ਸਾਡੀ ਬਦਕਿਸਮਤੀ ਹੈ ਇਹਦੇ ਚ ਤਿੰਨ ਚਾਰ ਸ਼ਰਾਰਤੀ ਕਿਸਮ ਦੇ ਬੰਦੇ ਆ। ਸਰਦਾਰ ਮਾਨ ਸਿੰਘ ਸ਼ੁਰੂ ਤੋਂ ਲੈ ਕੇ ਹਮੇਸ਼ਾ ਬੜੇ ਉਹ ਪੁੱਠੇ ਸਿੱਧੇ ਢੰਗ ਨਾਲ, ਇੱਥੇ ਉਹ JBT post ਦੀ ਜੌਬ ਕਰਕੇ ਗਿਆ। ਸਾਡਾ ਸਟਾਫ ਕਿੱਥੇ ਕੋਈ ਰਿਟਾਇਰੀ ਬੰਦੇ ਨੇ, ਸੇਵਾ ਮੁਕਤ ਬੰਦਾ ਆਉਂਦਾ ਹੈ, ਕਿੰਨਾ ਸਤਿਕਾਰ ਕੀਤਾ ਜਾਂਦਾ ਹੈ। ਪਰ ਇੱਕ ਹੁਣ ਹੋਰ ਸਾਨੂੰ ਅੱਜ ਅਸੀਂ ਵੇਖਿਆ, DO ਦਫ਼ਤਰ ਚੋਂ ਰਿਟਾਇਰ ਹੋਇਆ, ਉਹ ਆਂਹਦਾ ਵੀ ਮੇਰਾ ਸਿੱਖਿਆ ਵਿਭਾਗ 'ਚ ਜ਼ੋਰ ਹੈ, ਸਰਦਾਰ ਗੁਰਚਰਨ ਸਿੰਘ। ਮੈਂ ਬੇਨਤੀ ਵਾਰ-ਵਾਰ ਸਾਡੇ ਮਾਨਯੋਗ DO ਸਾਹਿਬ ਨੂੰ, ਮਾਨਯੋਗ DC ਸਾਹਿਬ ਨੂੰ ਬੇਨਤੀ ਕਰਦਾ ਵੀ ਇਸ ਤਰ੍ਹਾਂ ਦੇ ਜਿਹੜੇ ਅਧਿਕਾਰੀ ਹੈ ਜਾਂ ਮੈਨੇਜਮੈਂਟ ਦੇ ਸਾਡੇ ਪ੍ਰਧਾਨ ਹੈ, ਕਿਉਂਕਿ ਉਹ ਇੱਥੇ ਖੁੰਦਕ ਨਾਲ ਜਿਹੜੀਆਂ ਗੱਲਾਂ ਉਹ ਬੇਬੁਨਿਆਦ ਗੱਲਾਂ ਕਰਦੇ ਆ ਤੁਹਾਡੇ ਮੀਡੀਆ ਦੇ ਜ਼ਰੀਏ, ਉਹ ਵੀ ਇਹ ਦੁਕਾਨਾਂ ਦਾ ਕਿਰਾਇਆ ਪਿਆ। ਸਾਡਾ ਆਡਿਟ ਵੀ ਹੋ ਚੁੱਕਿਆ ਹੈ ਰਾਜਪਾਲ, 24 ਤੱਕ, 25 ਤੱਕ ਹੋ ਗਿਆ, ਮਾਰਚ 25 ਤੱਕ ਪੰਜਾਬ ਸਰਕਾਰ ਵੱਲੋਂ ਇਹ ਗਵਰਨਮੈਂਟ ਏਡਡ ਸਕੂਲ ਹੈ, ਆਡਿਟ ਹੋ ਚੁੱਕਿਆ ਹੈ। ਕਿਉਂਕਿ ਮੈਂ ਇੱਕ ਵਾਰ-ਵਾਰ ਫੇਰ ਇੱਕ ਗੱਲ ਦੱਸਣੀ ਚਾਹੁੰਦਾ ਵੀ ਜਿਹੜਾ ਮਾਨ ਸਿੰਘ ਹੈ, ਇਹਨੂੰ ਸਾਰੀ ਗੱਲ ਦਾ ਪਤਾ ਹੈ ਵੀ ਕੀ ਸਿਸਟਮ ਹੁੰਦਾ ਹੈ। ਹੁਣ ਜਿਹੜਾ ਪ੍ਰਧਾਨ ਆ, ਉਹ ਤਾਂ ਵਿਚਾਰਾ, ਮਾਫ ਕਰਨਾ ਵੀ ਅਨਪੜ੍ਹ ਕਹਿਣਾ ਜਾਂ ਹੋਰ ਕਹਿਣਾ, ਅਨਪੜ੍ਹ ਬੰਦੇ ਵੀ ਵਿਦਵਾਨ ਹੁੰਦੇ ਆ, ਕੋਈ ਇਹੋ ਜਿਹੀ ਗੱਲ ਨਹੀਂ, ਉਹਨੂੰ ਵਿਚਾਰੇ ਨੂੰ ਗਿਆਨ ਨਹੀਂ। ਸਰਦਾਰ ਹਰਦੀਪਕ ਸਿੰਘ ਹੈ, ਉਹ ਵੀ, ਕਿਉਂਕਿ ਇਹ ਦੋ ਤਿੰਨ ਸ਼ਰਾਰਤੀ ਕਿਸਮ ਦੇ ਬੰਦੇ ਆ, ਜਿਹੜਾ ਪਿਛਲੀ ਵਾਰ ਵਰਿੰਦਰ ਸਿੰਘ ਬੱਲਾ ਸੀ, ਉਹਨਾਂ ਨੂੰ ਵੀ ਇਹਨੇ ਮਿਸਗਾਈਡ ਕੀਤਾ। ਹੁਣ ਵੀ ਉਸੇ ਤਰ੍ਹਾਂ ਜਿਹੜਾ ਸਿਆਣਾ ਬੰਦਾ ਹੈ ਵੀ ਸਕੂਲ 'ਚ ਇੱਥੇ ਲੇਡੀਜ਼ ਸਟਾਫ ਜ਼ਿਆਦਾ ਕਰਦਾ ਹੈ, ਪਹਿਲਾਂ ਵੀ ਇਹ ਲੇਡੀਜ਼ ਨਾਲ ਬਦਸਲੂਕੀ ਕਰਕੇ ਗਏ, ਵੱਖ-ਵੱਖ ਦਰਖਾਸਤਾਂ ਦਿੱਤੀਆਂ ਹੋਈਆਂ। ਚਲੋ ਸਾਨੂੰ ਉਮੀਦ ਹੈ ਵੀ ਉਹ ਜਿਹੜਾ ਸੱਚ ਹੈ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਨਿਬੜਨਾ ਹੈ। ਫੇਰ ਅਗਲੀ ਗੱਲ, ਮੈਨੂੰ ਬਾਹਰੇ ਬਾਹਰ ਕਿਤੇ DO ਦਫ਼ਤਰ ਚਿੱਠੀ ਪਾ ਦਿੰਦੇ ਆ, ਕਿਸੇ ਟੀਚਰਾਂ ਨੂੰ ਕਹਿ ਦਿੰਦੇ ਆ, ਬਾਹਰ ਪੇਰੈਂਟਸ ਨੂੰ ਕਹਿ ਦਿੰਦੇ ਆ ਵੀ ਇਹ ਤਾਂ ਜੀ ਮੁਅੱਤਲ ਹੈ, ਉੱਥੇ ਖਾਲਸਾ ਸਕੂਲ 'ਚ ਟੀਚਰ ਹੀ ਹੈ ਹੀ ਨਹੀਂਗਾ। ਵੀ ਮੁਅੱਤਲ ਕਰਨਾ, ਸਾਡੇ DO ਸਾਹਿਬ 2022 ਤੋਂ ਕੋਰਸਪੋਂਡੈਂਟ ਚੱਲ ਰਹੇ ਆ, ਜਿਨ੍ਹਾਂ ਦੀ ਗਵਰਨਮੈਂਟ ਦੀ ਜਿਹੜੀ ਏਡਡ ਪੋਸਟਾਂ ਤੇ ਕੰਮ ਕਰਦੇ, ਉਹਨਾਂ ਦੀ ਸੈਲਰੀ DO ਸਾਹਿਬ ਦੁਆਰਾ ਡਿਸਟ੍ਰੀਬਿਊਟ ਕੀਤੀ ਜਾਂਦੀ ਹੈ। ਇਹਨੂੰ ਮੈਂ ਤੁਹਾਨੂੰ ਦੱਸਿਆ ਵੀ ਇਹਨਾਂ ਨੂੰ ਬਹੁਤੇ ਬੰਦਿਆਂ ਨੂੰ ਪਤਾ ਹੈ ਵੀ ਇਹਦੇ 'ਚ ਕੁਝ ਨਹੀਂ ਨਿਬੜਨਾ। ਅੱਜ ਫੇਰ ਇਹ ਆਏ, ਕਹਿੰਦੇ ਜੀ ਤੂੰ ਮੁਅੱਤਲ ਕੀਤਾ ਹੋਇਆ, ਤੁਹਾਡੀ ਅਸੀਂ ਪੜਤਾਲ ਕਮੇਟੀ ਹੈ, ਵੀ ਅਸੀਂ ਤੁਹਾਡੀ ਪੜਤਾਲ ਕਰਨ ਆਏ ਆ। ਵੇਖੋ, ਪੜਤਾਲ ਵਾਲੇ ਦੋ ਲੱਗਦੇ ਹੁੰਦੇ ਆ, ਤਿੰਨ ਲੱਗਦੇ ਹੁੰਦੇ ਆ, ਇਹਨਾਂ ਨਾਲ 12-14 ਬੰਦੇ ਗੇਟ ਤੇ ਖੜੇ ਆ, ਕੋਸੇ 12-14 ਅੰਦਰ ਆ ਗਏ। ਕਮੇਟੀ ਦੇ 12 ਮੈਂਬਰ ਹੁੰਦੇ ਆ।
ਐ ਨਹੀਂ ਲੱਗਦਾ ਵੀ ਸਕੂਲ ਦਾ ਮਾਹੌਲ ਹੈ ਜਿਹੜਾ ਇਸ ਤਰ੍ਹਾਂ ਦੇਖ ਕੇ ਖਰਾਬ ਹੋ ਰਿਹਾ ਬੱਚਿਆਂ ਨੂੰ ਕੀ ਗੱਲ?
ਬਿਲਕੁਲ ਲੱਗ ਰਿਹਾ ਜੀ, ਦਿਮਾਗੀ ਤੌਰ ਤੇ ਪਰੇਸ਼ਾਨ ਆ ਅਸੀਂ ਵੀ ਪੇਰੈਂਟਸ ਨੂੰ ਅਸੀਂ, ਸਾਨੂੰ ਅਧਿਆਪਕ ਹੋਣ ਦੇ ਨਾਤੇ, ਜੇ ਮੰਨ ਲਓ ਮੈਨੂੰ ਇਹ ਲੱਗਦਾ ਮੇਰੇ 'ਚ ਅਧਿਆਪਕਾਂ ਵਾਲੇ ਗੁਣ ਨਾ ਹੋਣ, ਫਿਰ ਤਾਂ ਬੰਦਾ ਬੇਸ਼ਰਮ ਜਿਹਾ ਹੋ ਜਾਂਦਾ ਹੈ। ਪਰ ਮੈਂ ਇਨਸਾਨੀਅਤ ਤੌਰ ਤੇ ਪੂਰੇ ਜ਼ੋਰ ਨਾਲ DC ਸਾਹਿਬ ਨੂੰ, SSP ਸਾਹਿਬ ਨੂੰ, ਸਾਰੇ ਜਿਹੜੇ ਸਾਡੇ ਪ੍ਰਬੰਧਕ ਅਧਿਕਾਰੀ ਆ ਸਾਡੇ ਮਾਨਯੋਗ, ਉਹਨਾਂ ਨੂੰ ਮੈਂ ਬਾਰ-ਬਾਰ ਬੇਨਤੀ ਕਰਦਾ ਵੀ ਘੱਟੋ ਘੱਟ ਇਹੋ ਜਿਹੇ ਬੰਦਿਆਂ ਦਾ ਕਿਰਦਾਰ ਵੇਖ ਕੇ ਘੱਟੋ ਘੱਟ ਹਰਦੀਪਕ ਸਿੰਘ ਨੂੰ ਵੀ, ਇਹ ਕਮੇਟੀ ਹੈ ਹੀ ਨਹੀਂ, ਫੇਕ ਕਮੇਟੀ ਹੈ ਇਹ। ਇਹ ਤਾਂ ਆ ਕੇ ਬਸ ਉਹ ਸਭ ਤੋਂ ਵੱਧ ਉਹ ਗੋਬਿੰਦਰ ਸਿੰਘ ਆਮ ਆਦਮੀ ਪਾਰਟੀ ਦਾ ਓਟ ਆਸਰਾ ਲੈ ਕੇ ਉਹ ਸਭ ਤੋਂ ਵੱਧ ਸਾਡੀ ਸੰਸਥਾ ਨੂੰ ਬਦਨਾਮ ਕਰ ਰਹੇ।
DC ਦਫ਼ਤਰੋਂ ਵੀ ਕਿਸ ਤਰ੍ਹਾਂ ਦਾ ਲੈਟਰ ਆਇਆ ਜਿਹੜਾ ਉਹਨਾਂ ਦੇ
DC ਦਫ਼ਤਰ ਦੇ ਵਿੱਚੋਂ ਜਿਹੜੇ ਲੈਟਰ ਆ, ਉਹ ਪੜਤਾਲ ਲਾਤੀ, ਤਿੰਨ ਪ੍ਰਿੰਸੀਪਲਾਂ ਨੇ ਕੀਤੀ ਹੈ, DO ਸਾਹਿਬ ਨੇ ਪੜਤਾਲ ਲਾਤੀ। ਉਹ ਪੜਤਾਲ ਦਾ ਵੀ ਸਾਨੂੰ ਪਤਾ ਲੱਗਿਆ ਵੀ ਉਹਨਾਂ ਨੇ ਵੀ ਉਹਨਾਂ ਨੂੰ ਪ੍ਰਬੰਧਕ ਲਾਉਣ ਦੀ ਸਿਫਾਰਿਸ਼ ਕਰਤੀ। ਆ ਮੇਰੇ ਕੋਲੇ ਇੱਥੇ ਇੱਕ ਪੱਤਰ ਪਿਆ, ਆ ਮਾਨਯੋਗ SSP ਸਾਹਿਬ ਦਾ ਪੱਤਰ ਪਿਆ। ਮੈਂ ਤੁਹਾਨੂੰ ਇਹ ਵੀ